ਹੋ ਜਾਣੀ ਆ ਯਾਰ ਖੇਡਣ ਵਾਸਤੇ।
ਮੈਂ ਕਹਿੰਦਾ Kirna ਤਾਈ ਦੇ ਮੁੰਡੇ ਨੂੰ ਬੁਲਾ ਲੈਨੇ ਆ।
ਚੱਲ।
ਚਲੋ।
ਭਾਂਡੇ ਹੈ ਇੱਕ ਤਾਂ ਨਾ ਅੱਗ ਲੱਗਣੇ, ਬਾਹਲੇ ਭਾਂਡੇ ਹੋਏ ਪਏ ਆ। ਦੋ ਢਾਈ ਕੋਟਰੂ ਆ ਘਰੇ, ਸਾਰਾ ਦਿਹਾੜੀ ਇੱਥੇ ਭਾਂਡਿਆਂ 'ਚ ਹੀ ਮੇਰਾ ਤਾਂ ਮੱਥਾ ਵੱਜਦਾ ਰਹਿੰਦਾ। ਹਾਂ, ਸਾਰਾ ਦਿਹਾੜੀ ਇੱਥੇ ਭਾਂਡੇ ਧੋਈ ਚਲੋ ਬਸ, ਹੋਰ ਕੁਛ ਨਹੀਂ ਗਾ। ਹੈਂ, ਬੰਦਾ ਬੰਦਾ ਉਹ ਨੀ ਗੱਲ ਸੁਣਦਾ, ਉਹ ਗੱਡੀ ਲੈ ਕੇ ਤੁਰ ਜਾਂਦਾ। ਇੱਥੇ ਪਿੱਛੋਂ Kirna ਕੱਲੀ ਮੱਥਾ ਮਾਰਦੀ ਰਵੇ ਭਾਂਡਿਆਂ ਨਾਲ। ਠਹਿਰ ਕੇ ਧੋਂਦੀ ਆ।
ਯਾਰ Kirna ਤਾਈ ਦੀ ਬਿੱਲ ਵੀ ਖਰਾਬ ਆ।
ਉਹ ਮੈਨੂੰ ਲੱਗਦਾ ਕਿ ਬਿੱਲ ਖਰਾਬ ਹੋਈ ਪਈ ਆ, ਤੂੰ ਗੇਟ ਖੜਕਾ।
ਚੱਲ ਖੜਕਾ ਕੇ ਦੇਖਦੀ। Kirna ਤਾਈ, ਯਾਰ ਕੋਈ ਆਉਂਦਾ ਹੀ ਨਹੀਂ, ਦੂਰੀ ਤੋਂ ਖੜਕਾ ਕੇ ਦੇਖਦੀ।
ਹਾਂ, ਦੂਰੀ ਤੋਂ ਖੜਕਾ।
Kirna ਤਾਈ। ਸੇ ਤਰਬੂਜ, ਥ ਸੇ ਤਰਬੂਜ, ਦ ਤੇ ਦਵਾਤ, ਧ ਤੇ ਧਨੁਸ਼, ਨ ਸੇ ਨਲ, ਪ ਸੇ ਪਤੰਗ, ਫ ਸੇ ਫਲ, ਬ ਸੇ ਬਤਖ, ਪ ਸੇ ਭਾਲੂ, ਸੇ ਮਛਲੀ, ਸੇ ਯੰਤਰ। ਲ।
ਕੌਣ ਹੈ? ਇੱਕ ਤਾਂ ਸੱਚੀ ਸਾਨੂੰ ਜਵਾਕਾਂ ਨੇ ਨਾ ਇੰਨਾ ਤੰਗ ਕੀਤਾ ਹੋਇਆ, ਮੈਂ ਕਹਿੰਦੀ ਬਹਿੰਦੇ ਇਹ ਸੌਣ ਕਿਵੇਂ ਦੇ ਦੇਣਗੇ? ਐਡੇ ਸਾਡੇ ਗਵਾਂਢੀਆਂ ਦੇ ਜਵਾਕ ਪਕੱਤੇ ਆ ਨਾ, ਮੈਂ ਕੀ ਕਰਾਂ। ਇੱਕ ਤਾਂ ਮੈਂ ਸੱਟਾਂ ਫੇਟਾਂ ਦੀ ਪਹਿਲਾਂ ਮਰੀ ਪਈ ਆ, ਹੈਂ, ਇੱਕ ਇਹਨਾਂ ਨੇ ਮੇਰੀ ਜਾਨ ਹੀ ਖਾ ਲਈ। ਕਿਧਰੇ ਬਿੱਲਾ ਬਿੱਲ ਦੀ ਜੇ ਮੈਂ ਤਾਰ ਕੱਢੀ ਤਾਂ ਹੁਣ ਇਹ ਗੇਟ ਖੜਕਾਉਣ ਲੱਗ ਗਏ। ਪਤਾ ਨਹੀਂ ਇਹ ਮੈਥੋਂ ਕੀ ਭਾਲਦੇ ਆ। ਮੇਰੇ ਜਵਾਕ ਨੂੰ ਦੋ ਅੱਖਰ ਪੜ੍ਹਨ ਨਹੀਂ ਦਿੰਦੇ। ਮੈਂ ਆਪਦਾ ਮੁੰਡਾ ਕਲੈਕਟਰ ਲਾਉਣਾਗਾ, ਇਹਨਾਂ ਨੂੰ ਤਾਂ ਮੈਂ ਦੱਸਦੀ ਆ ਪਤਾ ਵੀ ਕਿਵੇਂ ਕਿਸੇ ਦੇ ਘਰੇ ਬਾਹਰ ਖੜਕਾਈਦੇ ਆ। ਆਏ ਹਾਏ ਹਾਏ ਹਾਏ। ਇੱਕ ਮੇਰੇ ਪਤਾ ਨਹੀਂ ਕਿੱਥੇ ਸੋਟੀ ਜੀ ਰੱਖਤੀ ਇਹਨਾਂ ਨੇ ਜਵਾਕਾਂ ਨੇ, ਤੇ ਪਤਾ ਹੀ ਨਹੀਂ ਕਿੱਥੇ ਆ। ਹੂੰ ਹੂੰ। ਮੈਂ ਦੱਸਦੀ ਆ ਪਤਾ, ਖੜ ਜਾ ਕਰਾਂ, ਮੈਨੂੰ ਬਾਹਰ ਖੋਲ ਲੈਣ ਦੇ ਤੇ ਮੈਂ ਦੱਸਦੀ ਆ। ਹਾਂ, ਕੀ ਆ ਵੇ? ਕਿਉਂ ਦਿਮਾਗ ਖਾਧਾ?
ਤਾਈ ਅਸੀਂ
ਹਾਂ, ਕੀ ਆ?
ਤਾਈ ਅਸੀਂ ਹਰਮਨ ਨੂੰ ਲੈਣ ਆਏ ਆ।
ਤੁਸੀਂ ਤਾਂ ਨਹੀਂ ਪੜ੍ਹਨਾ, ਠੀਕ ਹੈ? ਤੇ ਮੈਂ ਆਪਦਾ ਮੁੰਡਾ ਕਲੈਕਟਰ ਬਣਾਉਣਾ, ਉੱਚੀ ਪੋਸਟ ਤੇ ਜਾਣਾ ਮੇਰੇ ਪੁੱਤ ਨੇ ਪੜ੍ਹ ਕੇ। ਤੁਸੀਂ ਆਪਦਾ ਕੰਮ ਕੀਤਾ ਸਕੂਲ ਦਾ?
ਤਾਈ, ਇਸ ਕੰਮ ਕਰਕੇ ਹੀ ਆਇਆ ਸਾਰਾ।
ਮੈਨੂੰ ਪੁੱਛ ਲੈਣ ਦੇ ਤੇਰੀ ਮਾਂ ਨੂੰ, ਉਹ ਨਹੀਂ ਹਜੇ ਆਉਂਦਾ। ਉਹ ਤਾਂ ਮੇਰਾ ਪੁੱਤ ਪੜ੍ਹੀ ਜਾਂਦਾ। ਤੁਸੀਂ ਵੀ ਪੜ੍ਹ ਲਓ ਚਾਰ ਅੱਖਰ, ਠੀਕ ਹੈ? ਜੇ ਕਲੈਕਟਰ ਬਣਨਾ ਤਾਂ। ਨਹੀਂ ਸਾਡੇ ਵਾਂਗੂ ਆਏ ਬਸ ਗੋਹੇ ਕੂੜਾ 'ਚ ਹੀ ਸਾਰੀ ਉਮਰ ਲੰਘ ਜੂਗੀ ਤੁਹਾਡੀ, ਠੀਕ ਹੈ? ਪੜ੍ਹਾਈ ਲਿਖਾਈ ਕਰ ਲਿਆ ਕਰੋ। ਆਏ ਖੜਾ ਖੰਭੇ ਵਾਂਗੂ ਬੱਥ ਬਣਿਆ ਐਡਾ ਵੱਡਾ। ਕਿੰਨਵੀਂ ਕਲਾਸ 'ਚ ਪੜ੍ਹਦਾ ਤੂੰ?
ਨੌਵੀਂ ਜੇ।
ਨੌਵੀਂ 'ਚ ਪੜ੍ਹਦਾ। ਬੋਲਦਾ ਤਾਂ ਐ ਆ ਜਿਵੇਂ ਵੱਡਾ ਕਲੈਕਟਰ ਹੁੰਦਾ। ਪੜ੍ਹ ਲਾ, ਪੜ੍ਹ ਵੀ ਲਿਖ ਕੇ ਤੁਹਾਡੀ ਜ਼ਿੰਦਗੀ ਬਣ ਜੂਗੀ ਤੁਹਾਡੀ, ਸੁਧਰ ਜੂਗੀ, ਠੀਕ ਹੈ? ਮੇਰਾ ਪੁੱਤ ਤਾਂ ਪੜ੍ਹੀ ਜਾਂਦਾ, ਹਜੇ ਨਹੀਂ ਆਉਂਦਾ, ਉਹ ਬਾਅਦ ਚ ਆਊਗਾ।
ਯਾਰ, ਤਾਈ ਨੇ ਤਾਂ ਆਪਣਾ ਆਇਆ ਹੀ ਲਾਦਾ।
ਫੇਰ ਕੀ ਹੁੰਦਾ ਜੇ ਆਪਾਂ ਨਹੀਂ ਪੜ੍ਹੇ ਤੇ ਤਾਈ ਦੇ ਮੁੰਡੇ ਨੂੰ ਵੀ ਪੜਨ ਨਹੀਂ ਦੇਣਾ। ਆਏ ਚੱਲੀਏ।
ਚੱਲ।
ਤਾਈ ਦਾ ਗੇਟ ਖੁੱਲ ਗਿਆ। ਓਏ ਹਰਮਨ, ਆਇਆ ਆਪਾਂ ਖੇਡਣ ਚੱਲੀਏ। ਤਾਈ ਨੇ ਤਾਂ ਮੇਰੀ ਬੀਬੀ ਲੜੂਗੀ ਯਾਰ। ਬੀਬੀ ਕੁਛ ਨਹੀਂ ਕਹਿੰਦੀ, ਬੀਬੀ ਸੋ ਗਈ। ਆਇਆ ਚੱਲੀਏ।
ਚੱਲ ਚੱਲ ਵੀ।
ਯਾਰ ਜਲਦੀ ਜਲਦੀ ਚਲੋ।
ਚਲੋ ਚਲੋ, ਛੇਤੀ ਛੇਤੀ।
ਪੋਸ਼ਣ ਪਾ ਬਈ ਪੋਸ਼ਣ ਪਾ, डाकिया ने क्या किया, सौ रुपए की घड़ी चुराई, तब भी उसके काम ना आए। चाय गरम कॉफी गरम पीने वाला बेशरम।
ਓਏ ਗੁਰਪ੍ਰੀਤ ਨੇ ਓ ਬਹੁਤ ਗੁਰਪ੍ਰੀਤ।
ਕਿਵੇਂ ਆ?
ਉਹ ਕਿਵੇਂ ਮਾਮੂ?
ਵਧੀਆ ਵਧੀਆ ਹੋਰ ਦੱਸ।
ਵਧੀਆ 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 ਵਧੀਆ। ਉਹ ਖੇਡਣਾ ਤੇਰੇ ਕਾਂਡ।
ਚਲੋ ਯਾਰ, ਖੇਡਦੇ ਆ।
ਆ ਜਾਓ, ਬੈਠ ਬੈਠ। ਕਾਂਡ ਕਾਂਡ ਗਾਂਡ ਉੱਡ ਤੂੰ ਗਾਂਡਾ ਤੀ ਓਏ।
ਕਾਂਡ। ਇੱਕ ਵਾਰ ਖਾਣੇ ਦੇ ਬਾਅਦ ਬੀਬੀ ਨੂੰ ਸੱਦ ਕੇ ਲੈ ਕੇ ਆਉਂਦਾ ਵਾ।
ਜਾ ਸੱਦ ਕੇ ਲੈ ਤੇਰੀ ਤੇ ਤਾਈ ਤਾਈ ਕਿਹੜਾ ਡਾਂਗ ਮਾਰ ਦੋ ਆਪਣੇ। ਹਾਂ, ਆਈ ਜਾਣ ਦੇ।
ਆਏ ਕੀ ਗੱਲ ਤੇ ਫੇਰ ਆਪਾਂ ਕਹਦੇ ਪਹਿਲਾਂ ਹੁੰਦਾ ਸੀਗਾ।
ਗਲਤੀ ਸੀ, ਗਾਂ ਉਡਾਈ ਸੀ ਹੁਣੇ ਤਾਂ ਮੈਂ
ਤਾਂ
ਨਾ ਡਾਉਂਦਾ ਤਾਂ ਨਾ ਖਾਂਦਾ।
ਚਪੇੜਾ ਛੱਡਤਾ।
ਮਾਰਿਆ ਸੀ ਆਪਾਂ,
ਹਾਂ, ਸਹੀ ਗੱਲ ਆ।
ਨਾ
ਤਾਂ ਮਾਰਿਆ ਸੀ ਆਪਾਂ।
ਆ ਜਾਣ ਦੇ ਤਾਈ ਨੂੰ, ਦੇਖੀ ਜਾਊ।
ਹਾਂ।
ਨਾ ਖਾਂਦਾ ਨਾ ਡਾਉਂਦਾ।
ਹੂੰ।
ਮਰਜੀ ਨਹੀਂ ਉਹ ਸੱਤ ਕਲੇ ਕੋ ਤੈਨੂੰ ਆਪਾਂ ਵੀ ਸੱਦ ਲਿਆਵਾਂਗੇ, ਆਪਣੇ ਵੀ ਹੈਗੇ।
ਹਾਂ, ਠੀਕ।
ਮੇਰੇ ਥੱਪੜ ਮਾਰੇ ਮੁੰਡੇ ਵਾਲੇ ਬੀਬੀ ਨੂੰ ਦੱਸ ਕੇ ਆਉਂਦਾ।
ਮੈਂ ਕਰੇਲੇ ਵੀ ਛਿੱਲ ਲਏ, ਸੌਂ ਕੇ ਮੈਂ ਉੱਠ ਖੜੀ ਹੈਂ। ਇੱਕ ਤਾਂ ਇਹਦਾ ਪਿਓ ਮੈਨੂੰ ਇੰਨਾ ਤਪਾਉਂਦਾਗਾ ਹੈਂ। ਇੱਕ ਇੱਥੇ ਚੰਗਾ ਭਲਾ ਹੁਣ ਪੜ੍ਹੀ ਜਾਂਦਾ ਸੀ, ਹੁਣ ਇਹ ਪਤਾ ਹੀ ਨਹੀਂ ਕਿੱਧਰੋਂ ਜਵਾਕ ਗਵਾਂਢੀਆਂ ਦੇ ਲੈ ਗਏ ਉਹਨੂੰ ਸੱਦ ਕੇ। ਮੈਂ ਤਾਂ ਸੱਚੀ ਬਾਹਲੀ ਪਰੇਸ਼ਾਨ ਆ ਮੁੰਡੇ ਤੋਂ ਵੀ ਤੇ ਘਰ ਵਾਲੇ ਤੋਂ ਵੀ ਹੈਂ। ਕਰੇਲੇ ਵੀ ਦੇਖ ਲੈ ਸਾਰੇ ਵਧੀਆ ਬਣ ਗਏ ਹੈਂ। ਇੱਥੇ ਆਉਂਦਾ ਹੋਊਗਾ ਹੁਣ ਛਿੱਤਰ ਖਾ ਕੇ, ਪੱਕਾ ਛਿੱਤਰ ਖਾ ਕੇ ਆਊਗਾ। ਇਹਨੂੰ ਘਰੇ ਆਉਣ ਦੇ ਅੱਜ। ਇੱਕ ਤਾਂ ਮੇਰੀ ਦਵਾਈ ਖਤਮ ਹੋਈ ਪਈ ਆ। ਮੈਂ ਜਾ ਜਿਹੜੀ ਕਿਹੜੇ ਕਿਹੜੇ ਖੂਹਾਂ ਪਾਣੀਆਂ ਚ ਡਿੱਗ ਮਰ ਜਾ, ਟੋਭੇ ਚ ਡਿੱਗ ਕੇ ਕਿਤੇ ਹੈਂ। ਇੱਕ ਮੈਨੂੰ ਮੁੰਡੇ ਨੇ ਇੰਨਾ ਤਪਾਇਆ, ਇੰਨਾ ਤਪਾਇਆ, ਇਹ ਪੱਕਾ ਗਵਾਂਢੀਆਂ ਤੋਂ ਅੱਜ ਛਿੱਤਰ ਖਾ ਕੇ ਹੀ ਆਊਗਾ। ਉਹ ਜਦੋਂ ਵੀ ਸਾਡੇ ਗਵਾਂਢੀਆਂ ਦੇ ਮੁੰਡੇ ਕੁੱਟਦੇ ਆ, ਉਦੋਂ ਫਿਰ ਮੂੰਹ ਟੜਦਾ ਹੀ ਘਰੇ ਆਉਂਦਾ, ਟੜਦਾ ਹੀ ਘਰੇ ਆਉਂਦਾ।
ਹੁਣ ਕੀ ਹੋ ਗਿਆ ਤੈਨੂੰ?
ਭਗਵਾਨ ਨੇ ਮੁੰਡੇ ਨੂੰ ਕੁੱਟਿਆ।
ਤੇ ਜਦੋਂ ਮੈਂ ਸੁੱਤੀ ਪਈ ਸੀ, ਮੈਂ ਤੈਨੂੰ ਕਿਹਾ ਸੀ ਕਿ ਤੂੰ ਉਹਨਾਂ ਜਵਾਕਾਂ ਨਾਲ ਨਹੀਂ ਖੜਦਾ। ਤੂੰ ਤੂੰ ਖੜਦਾ, ਤੂੰ ਖੜਦਾ, ਤੂੰ ਖੜਦਾ। ਮੈਨੂੰ ਉਹਨਾਂ ਨਾਲ ਵੀ ਅੱਜ ਇੱਕ ਪਾਸਾ ਕਰਨ ਦੇ। ਅੱਜ ਉਹਨਾਂ ਨਾਲ ਵੀ ਮੈਂ ਗੱਲ ਕਰਕੇ ਆਉਂਗੀ ਵੀ ਇਹਨੇ ਮਾਰਿਆ ਕਿਵੇਂ ਤੇਰੇ। ਤੂੰ ਚੱਲ ਜਾਈ ਉਹਨਾਂ ਨਾਲ, ਹੁਣ ਜਾਈ ਉਹਨਾਂ ਨਾਲ, ਹੁਣ ਜਾਈ, ਹੁਣ ਜਾਈ ਉਹਨਾਂ ਨਾਲ। ਚੱਲ ਬੈਠ ਤੇ ਮੈਂ ਇਹ ਦੱਸਦੀ ਉਹਨਾਂ ਨੂੰ ਪਤਾ ਲੱਗ ਕਰਦੀ ਇਹਨਾਂ ਨੂੰ ਆ ਪਈ ਸੋਟੀ। ਮੇਰੇ ਜਵਾਕ ਜਦੋਂ ਕਦੋਂ ਦੇਖ ਲਓ, ਮੇਰਾ ਜਵਾਕ ਹੀ ਦਿੰਦਾ ਇਹਨਾਂ ਨੂੰ, ਇਹਨਾਂ ਨੂੰ ਮੇਰਾ ਜਵਾਕ ਹੀ ਦਿੰਦਾ। ਹੁਣ ਤੂੰ ਚੁੱਪ ਕਰ ਜਾ, ਤੇਰੇ ਵੀ ਡੰਡੇ ਬਹੁਤ ਪੈਣਗੇ, ਮਾਰ ਦੂੰਗੀ ਮੈਂ ਤੈਨੂੰ ਵੀ। ਹਾਂ, ਉਹਨਾਂ ਨੂੰ ਤਾਂ ਅੱਜ ਮੈਂ ਸੁਧਾਰ ਕੇ ਆਉਂਦੀ ਹਾਂ ਚੰਗੀ ਤਰ੍ਹਾਂ ਉਹਨਾਂ ਨੂੰ ਮੈਂ। ਤੂੰ ਹੁਣ ਨਿਕਲੀ ਘਰੋਂ ਬਾਹਰ। ਕਿਹੜੇ ਸੀਗੇ ਮੈਂ, ਕਿਹੜੇ ਆ?
ਆ ਗਈ ਤਾਈ, ਰੌਲਾ ਪਾ।
ਕੀ ਗੱਲ ਹੈ ਭਾਈ, ਮੇਰੇ ਮੁੰਡੇ ਨੂੰ ਕਿਉਂ ਮਾਰਿਆ ਤੁਸੀਂ? ਪਹਿਲਾਂ ਤਾਂ ਮੈਨੂੰ ਐਂ ਦੱਸੋ। ਅੱਜ ਮੈਂ ਤੁਹਾਡੇ ਨਾਲ ਇੱਕ ਪਾਸਾ ਕਰਨਾ ਹੀ ਕਰਨਾ। ਤੁਸੀਂ ਭਾਈ ਮੇਰੇ ਬੱਚੇ ਨੂੰ, ਮੁੰਡੇ ਨੂੰ ਮੇਰੇ ਨੂੰ ਕਿਉਂ ਮਾਰਿਆ?
ਅਸੀਂ
ਆ ਅਸੀਂ ਅਸੀਂ ਮਾਰੇ ਖੁੱਚ ਕੇ ਤਾਂ ਮਾਰੇ ਨਹੀਂ ਅਸੀਂ ਤਾਈ।
ਤਾਈ ਲੜਨਾ।
ਨਹੀਂ, ਤੁਸੀਂ ਉਹਨੂੰ ਜਰਦੇ ਨਹੀਂ ਤੁਸੀਂ ਕ- ਨਹੀਂ, ਤੁਸੀਂ ਇਕੱਲੇ ਖੇਡਣ ਨੂੰ ਫਿਰਦੇ ਆ ਇੱਥੇ?
ਨਹੀਂ ਅਸੀਂ
ਤਾਈ, ਅਸੀਂ ਤਾਂ ਖੇਡੀ ਜਾਂਦੇ ਸੀ, ਗਲਤੀ ਨਾਲ ਲੱਗਿਆ ਜ਼ੋਰ ਦੀ।
ਨਹੀਂ, ਅਸੀਂ ਖੇਡੇ।
ਤੁਸੀਂ ਏਕਾ ਕਰ ਰੱਖਿਆ ਤੁਸੀਂ ਨਾ, ਤੇ ਚਾਰਾਂ ਪੰਜਾਂ ਜਣੇ ਨੇ ਏਕਾ ਕੀਤਾ ਹੋਇਆ।
ਨਹੀਂ ਨਹੀਂ, ਉਹਨੇ
ਮੇਰੇ ਮੁੰਡੇ ਨੂੰ ਨਾ ਤਾਂ ਤੁਸੀਂ ਖੇਡਣ ਦਿੰਦੇ ਹੋ, ਨਾ ਤੁਸੀਂ ਉਹਨੂੰ ਪੜਨ ਦਿੰਦੇ ਹੋ।
ਉਹਨੇ ਹਟਾ ਸੀ ਗਾਂ ਗਾਂ ਡਾਤੀ ਸੀ ਜੀ ਉਹਨੇ ਤੇ ਦਾਦੀ ਜੀ ਜੀ ਹਰ ਗੇਮ ਸੀ ਜੀ।
ਤੇ ਗਾਂ ਕਦੇ ਉੱਡਦੀ ਹੁੰਦੀ ਆ? ਨਹੀਂ, ਤੇ ਜਦੋਂ ਗਾਂ ਨਹੀਂ, ਜਦੋਂ ਗਾਂ ਉੱਡੀ ਸੀ, ਜੇ ਮੈਂ ਉੱਥੋਂ ਟੰਬਾ ਲੈ ਕੇ ਤੁਹਾਡੇ ਸਿਰ 'ਚ ਮੈਂ ਮਾਰਦੀ ਆ ਕੇ, ਤੇ ਫੇਰ ਹੈ ਤੁਸੀਂ ਉਹਦੇ ਭੋਰਾ ਭਰ ਜਵਾਕ ਨੂੰ, ਉਹ ਪੜ੍ਹੀ ਜਾਂਦਾ ਸੀ, ਤੁਸੀਂ ਉਹ ਪੜ੍ਹੀ ਜਾਂਦਾ ਸੀ, ਤੁਸੀਂ ਕਿਉਂ ਠਾ ਕੇ ਲਿਆਏ?
ਅਸੀਂ ਖਿੱਚ ਕੇ ਮਾਰੇ ਨਹੀਂ ਜੀ।
ਕਿਹੜਾ ਠਾ ਕੇ ਲਿਆਏ ਸੀ ਉਹਨੂੰ, ਦੱਸੋ? ਹਾਂ, ਕਾਹਦੇ ਵਾਸਤੇ ਲਿਆਏ ਸੀ?
ਤਾਈ ਆਟਾ ਕੇ ਲਿਆਏ ਸੀ।
ਨਹੀਂ, ਚੱਲ ਤੂੰ ਠਾ ਲਿਆਇਆ ਪੁੱਤ, ਕੋਈ ਨਾ ਪੁੱਤ, ਜੇ ਠਾ ਲਿਆਇਆ ਤੇ ਫਿਰ ਮਾਰਨਾ ਥੋੜੀ ਸੀ, ਕੁੱਟਣਾ ਸੀ ਮੇਰੇ ਜਵਾਕ ਨੂੰ।
ਤਾਈ, ਉਹ ਗੇਮ ਹੀ ਹੋ ਜੀ ਸੀ।
ਗੇਮ ਉਹੋ ਜੀ ਸੀ ਨਾ। ਹੁਣ ਮੈਂ ਜੇ ਤੁਹਾਡੇ ਆਹ ਆਹ ਟੰਬਾ ਜੇ ਹੁਣ ਮੈਂ ਤੁਹਾਡੇ ਸਿਰ 'ਤੇ ਧਰਾਂ ਫੇਰ?
ਉਹਨੇ ਆਖਿਆ ਸੀ ਜੀ ਖੇਡਣਾ ਜੀ। ਜੀ ਉਹ ਕਹਿੰਦਾ ਕਿ ਚਿੜੀ ਉੱਡ ਖੇਡਾਂਗੇ, ਅਸੀਂ ਖੇਡ ਲਿਆ ਜੀ।
ਚਿੜੀ ਉੱਡ ਆ ਤੁਹਾਡੇ ਇੱਕ ਇੱਕ ਵੱਜਿਆ ਨਾ ਤੇ ਚਿੜੀਆਂ ਤੁਹਾਡੀਆਂ ਮੈਂ ਉਡਾ ਦੇਣੀਆਂ ਤੁਹਾਡੇ ਅਗਲੇ ਤੋਤੇ ਵੀ ਉੱਡਣਗੇ ਇੱਥੇ, ਠੀਕ ਹੈ?
ਤਾਈ।
Kirna bathinda ਕਹਿੰਦੇ ਆ ਮੈਨੂੰ। ਹਾਂ, ਤੁਹਾਨੂੰ ਪਤਾ ਨਹੀਂ ਹਜੇ, ਮੈਂ ਉਹਦੀ ਤਾਂ ਲੱਤ ਤੋੜ ਕੇ ਆਈ ਆ ਮੇਰੇ ਮੁੰਡੇ ਦੀ। ਹਾਂ, ਤੇ ਢੂਹੀ 'ਚ ਜਿਹੜੀਆਂ ਲੱਤਾਂ ਮਾਰੀਆਂ ਉਹ ਅੱਡ ਮਾਰੀਆਂ। ਚਲੋ ਸਾਡੇ ਘਰੋਂ, ਚਲੋ ਭੱਜ ਤੋਂ, ਚਲੋ ਮੇਰੇ ਬਾਹਰ ਨਹੀਂ ਖੜਨਾ। ਬੇਕਾਰ ਨਾ ਹੋਣ ਤਾਂ ਸਾਡੇ ਵਾਲੇ ਨੂੰ ਨਿਕਲਣ ਦੇ ਬਾਹਰ। ਇਹਨੂੰ ਮੈਂ ਦੱਸਦੀ ਆ ਪਤਾ ਅੱਜ। ਨਿਕਲੀ ਤੂੰ ਬਾਹਰ, ਨਿਕਲੀ ਅੱਜ ਤੂੰ ਬਾਹਰ ਨਿਕਲੀ, ਮੈਂ ਦੱਸਦੀ ਆ ਪਤਾ। ਹੁਣ ਨਿਕਲੀ ਤੂੰ ਬਾਹਰ। ਮੈਂ ਉਹਨਾਂ ਦੇ ਘਰੇ ਲਾਂਭਾ ਲੈ ਕੇ ਗਈ ਸੀ ਤੇ ਉਹਦੀ ਮੰਮੀ ਵਰਗਾ ਨਰੇਗਾ ਤੇ ਗਈਆਂ, ਉਹਨਾਂ ਨੂੰ ਘਰੇ ਆ ਜਾਣ ਦੇ, ਫੇਰ ਦੇਖੀ ਆਹ ਆਹ ਵੇਖੀ ਵਰਦਾ ਤੁਹਾਡੇ ਤੇ। ਤੁਸੀਂ ਲੜਦੇ ਹੋ, ਨਾਲੇ ਤੁਸੀਂ ਇਕੱਠੇ ਖੇਡਦੇ ਹੋ। ਆਂਢ ਗੁਆਂਢ ਦੇ ਵਿੱਚ ਬੰਦੇ ਬੱਚੇ ਨੂੰ ਬਣਾ ਕੇ ਰੱਖਣੀ ਚਾਹੀਦੀ, ਸਾਰੇ ਬੱਚੇ ਰਲ ਮਿਲ ਕੇ ਖੇਡਦੇ ਹੁੰਦੇ ਆ, ਨਾ ਕਿ ਇਹ ਨਹੀਂ ਵੀ ਏਕਾ ਕਰਕੇ ਇੱਕ ਜਣੇ ਦੇ ਬੱਚੇ ਦੇ ਪਿੱਛੇ ਪੈ ਜਾਓ। ਤੂੰ ਹੁਣ ਜਾਈ ਘਰੋਂ, ਨਿਕਲੀ ਤੂੰ ਬਾਹਰ, ਤੈਨੂੰ ਮੈਂ ਦੱਸੂਗੀ ਪਤਾ ਤੈਨੂੰ। ਤੇ ਮੈਂ ਤੁਹਾਡੀ ਆਪਣੀ Kiran bathinda ਜੀ। ਆਪਾਂ ਇੱਕ ਛੋਟੀ ਜੀ ਬੱਚਿਆਂ ਦੇ ਨਾਲ ਸਟਿੱਕ ਬਣਾਈ ਆ ਜੀ, ਤੇ ਹੈ ਤਾਂ ਉਹ Comedy ਹੈ ਜੀ। ਤੇ ਸਾਡਾ ਉਹਦੇ ਵਿੱਚ ਇਹੀ ਸੰਦੇਸ਼ ਆ ਜੀ ਵੀ ਮਾਂ ਪਿਓ ਨੂੰ ਝੂਠ ਕਦੇ ਨਹੀਂ ਬੋਲਣਾ ਚਾਹੀਦਾ ਹੈਗਾ, ਤੇ ਆਂਢ ਗੁਆਂਢ ਦੇ ਬੱਚਿਆਂ ਨੂੰ ਰਲ ਕੇ ਖੇਡਣਾ ਚਾਹੀਦਾ ਜੀ, ਤੇ ਲੜ ਹਾਂ ਲੜਨਾ ਨਹੀਂ ਚਾਹੀਦਾ ਜੀ, ਤੇ ਬੋਲੋ।
ਲੜਨਾ ਨਹੀਂ
ਇਕੱਠੇ ਰਹਿਣਾ ਚਾਹੀਦਾ ਜੀ।
ਨਹੀਂ, ਇਕੱਠੇ ਰਹਿਣਾ ਚਾਹੀਦਾ, ਨਾਲੇ ਏਕਾ ਨਹੀਂ ਬਣਾਉਣਾ ਚਾਹੀਦਾ, ਏਕਾ ਬਣਾ ਕੇ ਸਾਰਿਆਂ ਨੂੰ ਕੁੱਟਣਾ ਨਹੀਂ ਚਾਹੀਦਾ।
ਇਕੱਠਾ ਰਹਿਣਾ ਚਾਹੀਦਾ ਜੀ।
ਹਾਂਜੀ, ਤੇ ਪਿਆਰ ਬਣਾ ਕੇ ਰੱਖਿਆ ਕਰੋ ਜੀ।
ਸਾਰੇ ਪਿਆਰ ਬਣਾ ਕੇ ਰੱਖਣਾ ਚਾਹੀਦਾ।
ਮੈਂ ਤਾਂ ਇੱਕ ਛੋਟਾ ਜਿਹਾ ਬਸ ਪੜ੍ਹਨਾ ਲਿਖਣਾ ਚਾਹੀਦਾ ਤੇ ਮਾਂ-ਬਾਪ ਦਾ ਕਹਿਣਾ ਮੰਨਣਾ ਮੰਨਣਾ ਚਾਹੀਦਾ ਜੀ।
ਪੜ੍ਹਨਾ ਲਿਖਣਾ ਚਾਹੀਦਾ।
ਤੇ ਬਾਕੀ ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਚਾਹਿਆ ਤੇ ਆਪਾਂ ਇਹ ਤੋਂ ਵੀ ਚੰਗਾ ਤੁਹਾਨੂੰ ਹੋਰ ਕਰਕੇ ਦਿਖਾਵਾਂਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
Like
ਕਮੈਂਟਾਂ ਦੇ ਵਿੱਚ, ਹਾਂਜੀ ਬੋਲੋ।
like, share, comment.
ਕਮੈਂ ਹਾਂਜੀ, ਤੇ ਅਹ, ਕੀ ਕਹਿੰਦੇ ਆ ਕਿ ਕਮੈਂਟ ਵਧੀਆ ਵਧੀਆ ਕਰਿਓ।
Well subscribe ਜ਼ਰੂਰ।
ਤੁਹਾਨੂੰ ਦੱਸਿਓ ਮੈਨੂੰ ਵੀ ਮੈਂ ਉਹਦੇ ਵਿੱਚ Kirna ਤਾਈ ਦੇ ਰੋਲ 'ਚ ਕਿੱਦਾਂ ਲੱਗੀ। ਤੇ ਆਪਾਂ ਇਹਦਾ ਸਟਿੱਕ ਦਾ ਨਾਮ ਵੀ Kirna ਤਾਈ ਪਾਉਣਾ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।